ਇੱਕ ਚਲੋ ਬੀਬੀਆਂ ਦਾ ਜ਼ਿਕਰ ਹੋ ਰਿਹਾ ਮਿੰਟੂ ਜੀ, ਬੀਬੀ ਇੱਕ ਹੋਰ Navjot ਕੌਰ ਸਿੱਧੂ ਜੀ ਹੋਰਾਂ ਦਾ ਜ਼ਿਕਰ ਕਰ ਲਈਏ। ਉਹਨਾਂ ਨੂੰ ਵੀ ਕਹਿੰਦੇ ਕੋਈ ਨਕਲੀ ਪ੍ਰਾਪਰਟੀ ਦੇ ਵਿੱਚ ਇਨਵੈਸਟਮੈਂਟ ਦੇ ਨਾਂ 'ਤੇ ਕੋਈ ਕਾਫੀ ਵੱਡਾ ਸਾਰਾ ਚੂਨਾ ਲਾ ਗਿਆ, ਦਸ ਕਰੋੜ ਲਗਭਗ ਪੈਂਤੀ ਲੱਖ ਰੁਪਏ ਦਾ, ਅਤੇ ਉਹ ਪ੍ਰਾਪਰਟੀ ਜਿਹੜੀ ਉਹਨਾਂ ਨੇ ਖਰੀਦੀ ਉਹ ਕਦੇ ਉਹਨਾਂ ਦੇ ਨਾਂ ਹੀ ਨਹੀਂ ਚੜ੍ਹੀ। ਹੁਣ ਸਰਕਾਰ ਉਹਦੇ 'ਚ ਸਖਤ ਹੋਈ ਹੈ, ਅਦਾਲਤ ਉਹਦੇ 'ਚ ਸਖਤ ਹੋਈ ਹੈ, ਮਾਫ ਕਰਨਾ, ਬਈ ਇਹ ਜਾਂਚ ਪੜਤਾਲ ਕਰੋ, ਕਿਉਂ ਨਹੀਂ ਇਹਦਾ ਕੁਛ ਹੋ ਰਿਹਾ।
ਨਹੀਂ, ਅਦਾਲਤ 'ਚ ਵੀ ਗਿਆ ਨਾ ਮਾਮਲਾ, ਤੇ ਅਦਾਲਤ ਨੇ, ਹਾਈ ਕੋਰਟ ਨੇ ਸ਼ਾਇਦ ਅਗਲੇ ਮੰਗਲਵਾਰ ਤੱਕ ਦਾ ਬੰਦੇ ਨੂੰ ਸਮਾਂ ਦਿੱਤਾ ਹੈ।
ਹੂੰ ਹੂੰ ਜੀ।
ਅਸਲ 'ਚ ਕੀ ਆ ਕਿ ਇਹ ਲੀਡਰ ਜਿਹੜੇ ਆ ਨਾ, ਅੱਗੇ ਤੁਹਾਨੂੰ ਯਾਦ ਹੋਣਾ ਉਹ ਬੀਬੀ ਸੀਗੀ ਕਿਰਨ ਖੇਰ, ਉਹਦਾ ਰੌਲਾ ਪੈ ਗਿਆ ਸੀ ਇੱਕ ਇਨਵੈਸਟਰ ਦੇ ਨਾਲ, ਕਰੋੜਾਂ ਦਾ ਮਾਮਲਾ ਸੀ ਇਹ।
ਹੂੰ ਜੀ। ਬਿਲਕੁਲ।
ਅੱਛਾ, ਇਹਨਾਂ ਦੀ ਤੁਸੀਂ ਜੇ ਤੇ I T R ਵੇਖੋਗੇ ਤੇ ਉੱਥੇ ਤੇ ਕਹਿਣਗੇ ਕਿ ਬਸ ਠੀਕ ਠਾਕ ਹੈ ਜੀ, ਲਾਇਬਿਲਟੀਜ਼ ਇੰਨੀਆਂ ਨੇ, ਇੰਨਾ ਫਲਾਂ ਢਮਕਾ।
ਹੂੰ
ਤੇ ਜਦੋਂ ਇਦਾਂ ਦਾ ਰੌਲਾ ਪੈ ਜਾਂਦਾ ਤੇ ਫਿਰ ਪਤਾ ਲੱਗਦਾ ਕਿ ਬਈ ਇਹ ਤੇ ਵਾਹਵਾ ਪੈਸਾ ਰੱਖੀ ਬੈਠੇ ਆ। ਹੁਣ ਇਹ ਜਿਹੜਾ ਮਾਮਲਾ ਹੈ ਉਹ ਇਹ ਆ ਕਿ ਬੀਬੀ ਸਿੱਧੂ ਦੇ ਸ਼ਾਇਦ ਗਾਂਹ ਭਰਾ ਦੀ ਫੈਮਿਲੀ ਚੋਂ ਇਨਵੈਸਟ ਕੀਤਾ ਗਿਆ ਸੀਗਾ।
ਜੀ।
ਠੀਕ ਹੈ ਜੀ, ਉਹ ਕੋਈ ਕਹਿ ਲਓ ਕਿ ਪ੍ਰਾਪਰਟੀ ਵਗੈਰਾ ਦਾ ਕੰਮ ਕਰਦਾ ਸੀਗਾ, ਸ਼ਾਇਦ ਗਗਨਦੀਪ ਆ ਉਹਦਾ ਨਾਮ।
ਹਾਂਜੀ।
ਉਹ ਬਾਅਦ ਦੇ ਵਿੱਚ ਮਤਲਬ ਕਿ ਜੋ ਰਿਫੰਡ ਵਗੈਰਾ ਹੋਣਾ ਸੀਗਾ ਜਾਂ ਜੋ ਵੀ ਆਉਣਾ ਸੀਗਾ ਕਹਿ ਲਓ, ਉਹ ਨਹੀਂ ਆਇਆ ਤੇ ਉਲਟਾ ਉਹ ਸ਼ਾਇਦ ਦੁਬਈ ਚਲਾ ਗਿਆ।
ਹੂੰ ਜੀ।
ਅੱਜ ਕੱਲ੍ਹ ਦੁਬਈ ਵੀ ਦੇਖੋ ਜੀ ਕਰੋੜਾਂਪਤੀ, ਉੱਥੇ ਕਹਿੰਦੇ ਕਿ ਸ਼ੋਰੂਮ ਤਗੜੇ ਨੇ ਜੀ, ਬੜੀ ਸ਼ਾਪਿੰਗ ਤਗੜੀ ਠੋਕ ਕੇ ਹੁੰਦੀ ਆ।
ਹੂੰ
ਉਹ ਤਾਂ ਅਗਲੇ ਜਿਹਦੇ ਕੋਲ ਸਿਕਿਉਰਿਟੀ ਵੀ ਤਗੜੀ, ਸ਼ਾਪਿੰਗ ਵੀ ਤਗੜੀ ਹੈ, ਇੱਧਰ ਜਾਓ ਉੱਧਰ ਜਾਓ, ਵੀ ਉਹ ਤੇ ਤਾਂ ਹੀ ਆ ਕਿ ਜੇ ਇੱਥੋਂ ਘੱਟੋ ਘੱਟ ਕੋਈ ਸੌ ਕਰੋੜ ਦੀ ਗੇਮ ਲਾਈ ਹੋਵੇ ਤੇ ਫਿਰ ਦੁਬਈ 'ਚ ਨਿਕਲ ਜਾਂਦੇ ਨੇ ਤੇ ਨਜ਼ਾਰੇ ਲਓ।
ਹੂੰ ਸਿਕਿਉਰਿਟੀ ਵੀ ਤਕੜੀ, ਸ਼ੋਰੂਮ ਵੀ ਤਕੜੇ, ਪੈਸਾ ਵੀ ਤਕੜਾ। ਫੇਰ ਦੁਬਈ ਠੀਕ ਆਹੋ ਜੀ, ਮਾੜਾ ਬੰਦਾ ਤੇ ਉੱਥੇ ਵੀ ਕੀ ਕਾਹਦੀ ਸਿਕਿਉਰਿਟੀ ਲੈਣੀ ਉਹਨੇ।
ਹੁਣ ਉਹੀ ਗੱਲ ਆ ਕਿ ਚਲੋ ਅੱਜ ਕੱਲ੍ਹ ਉਹ ਵੀ ਕੰਮ ਚੱਲਦਾ, ਤਾਂ ਇਹ ਭਾਈ ਸਾਹਿਬ ਵੀ ਉੱਥੇ ਨਿਕਲ ਗਏ।
ਜੀ।
ਹੁਣ ਇਹਨਾਂ ਨੇ ਜਦੋਂ ਇੱਥੇ ਅਪੀਲ ਕੀਤੀ ਤਾਂ ਉਹਦੇ 'ਚ ਦੋ ਗੱਲਾਂ ਸੀਗੀਆਂ ਕਿ ਦੇਖੋ ਜੀ, ਇੱਕ ਤੇ ਇਹ ਮਾਮਲਾ ਜਿਹੜਾ ਉਹ ਵਿੱਤੀ ਲੈਣ ਦੇਣ ਨਾਲ ਜੁੜਿਆ, ਸੈਕਿੰਡ ਕਿ ਸਾਡਾ ਨਿਬੇੜਾ ਹੁੰਦਾ ਪਿਆ।
ਜੀ। ਹੂੰ
ਤਾਂ ਮੇਰੇ ਖਿਆਲ ਦੇ ਨਾਲ ਕੋਰਟ ਨੇ ਇਹਨਾਂ ਨੂੰ ਮੋਹਲਤ ਦੇ ਦਿੱਤੀ ਕਿ ਭਾਈ ਤੁਸੀਂ ਆਓ, ਆਪਦਾ ਨਿਬੇੜਾ ਕਰ ਲਓ, ਤਦ ਤੱਕ ਅਸੀਂ ਇੱਕ ਰੋਕ ਲਾ ਦਿੰਦੇ ਹਾਂ ਮੰਗਲਵਾਰ ਤੱਕ, ਠੀਕ ਆ, ਉਹ ਦੇਖਾਂਗੇ।
ਜੀ।
ਇੰਟਰਮ ਬੇਲ ਦੇ ਦਿੱਤੀ, ਯਾਨੀ ਇੱਕ ਇੰਟਰਮ ਰਿਲੀਫ ਦੇ ਦਿੱਤੀ ਕਿ ਆ ਜਾਓ, ਤੁਹਾਨੂੰ ਕੋਈ ਨਹੀਂ ਬੁਲਾਉਂਦਾ, ਠੀਕ ਹੈ ਜੀ, ਤੁਸੀਂ ਆਓ ਆਪਣਾ ਨਿਬੇੜਾ ਕਰ ਲਓ।
ਹੂੰ
ਤੇ ਚਲੋ ਹੋਰ ਅਦਾਲਤ ਨੂੰ ਚਾਹੀਦਾ ਵੀ ਕੀ ਆ ਜੇ ਨਿਬੇੜਾ ਹੁੰਦਾ ਤਾਂ।
ਜੀ। ਹੂੰ
ਚਲੋ ਇਹ ਹੁੰਦਾ ਕਿ ਕਈ ਵਾਰ ਮੰਨ ਲਓ ਦਸ ਕਰੋੜ ਦਾ ਮਸਲਾ ਹੈ ਤਾਂ ਕੋਈ ਇੱਕ ਅੱਧ ਕਰੋੜ ਜਾਂ ਜਿੰਨਾ ਵੀ ਹੈ ਕੋਈ ਸੈਟਲਮੈਂਟ ਵੀ ਮਾਮਲਾ ਜੇ ਕਿਸੇ ਪੱਖ ਤੋਂ ਹੁੰਦਾ ਹੈ ਤਾਂ ਅਗਲਾ ਕਰਕੇ ਪਰੇ ਮਾਰਦਾ ਕਿ ਛੱਡੋ ਖਹਿੜਾ ਯਾਰ, ਕੋਰਟ ਕਚਹਿਰੀਆਂ ਚੋਂ ਕੀ ਖੱਟਾਂਗੇ।
ਹੂੰ
ਤੇ ਇਸ ਕਰਕੇ ਇਹ ਬੀਬੀ ਸਿੱਧੂ ਵਾਲਾ ਮਸਲਾ ਜਿਹੜਾ ਉਹ ਕੱਲ੍ਹ ਦਾ ਕਾਫੀ ਚਰਚਿਤ ਰਿਹਾ ਜੀ। ਪਰ ਕਹਿ ਲਓ ਕਿ ਵੱਡੇ ਸਿਰਾਂ ਦੀਆਂ ਵੱਡੀਆਂ ਸਿਰ ਪੀੜਾਂ ਜੀ, ਇੱਥੇ ਤੇ ਸੌ ਦਾ ਨੋਟ ਡਿੱਗ ਪਵੇ ਤੇ ਐਵੇਂ ਕੱਛੇ 'ਚ ਹੱਥ ਮਾਰੀ ਜਾਈਦਾ ਵੀ ਕਿਤੇ ਉਧਰ ਤੇ ਨਹੀਂ ਫਸਿਆ।
ਜੀ ਬਿਲਕੁਲ ਮਿੰਟੂ ਜੀ। ਹੂੰ ਉਹਦੀ ਟੈਨਸ਼ਨ। ਹੂੰ। ਸਾਰਾ ਦਿਨ ਬੰਦਾ ਲੱਭਦਾ ਰਹਿੰਦਾ, ਸਾਰਾ ਦਿਨ ਧਿਆਨ ਰਹਿੰਦਾ ਉੱਧਰ। ਤੇ ਜੱਟ ਫਾਇਰ ਜੀ ਦੱਸ ਰਹੇ ਨੇ ਕਿ ਮਹਿੰਗਾਈ ਵੀ ਬਹੁਤ ਹੈ ਦੁਬਈ ਦੇ ਵਿੱਚ। ਆ ਭਾਈ ਮਹਿੰਗਾਈ ਬਹੁਤ ਹੈ ਤੇ ਫਿਰ ਜਾਂਦੇ ਵੀ ਉੱਦਾਂ ਹੀ ਆ, ਜਿਹੜੇ ਚੰਗੇ ਕਿਸੇ ਪਾਸਿਓਂ ਕੰਮਕਾਰ ਵਾਲੇ ਬੰਦੇ ਨੇ ਉਹੀ ਜਾਂਦੇ ਨੇ। ਪਾਣੀਆਂ ਦੇ ਮੁੱਦੇ ਤੇ ਜੋ ਸੈਂਟਰ ਨਾਲ ਮੀਟਿੰਗ ਦੌਰਾਨ ਕੀ ਬਣਿਆ, ਪੀਬੀ ਇਕੱਤੀ ਜੀ ਕਹਿ ਰਹੇ ਨੇ।
ਨਹੀਂ, ਅੱਜ ਤੇ ਹਾਲੇ ਮੇਰੇ ਖਿਆਲ ਦੇ ਨਾਲ ਮੀਟਿੰਗ ਚੱਲ ਰਹੀ ਹੈ ਨਾ, ਉਹ ਸ਼ਾਮ ਜੀ ਨੂੰ ਮੀਟਿੰਗ ਖਤਮ ਹੁੰਦੀ ਹੁੰਦੀ ਹੈ ਤੇ ਉਸ ਤੋਂ ਬਾਅਦ ਫਿਰ ਆਪਣੇ ਜਿਹੜੇ ਅਫੀਸ਼ੀਅਲ ਜਾਣਗੇ।
ਹੂੰ।
ਹੁਣ ਦੇਖੋ ਇੱਥੇ ਸੀਐਮ ਗਏ ਨੇ ਕਿ ਜਾਂ ਚੀਫ ਸੈਕਟਰੀ ਗਏ ਨੇ ਜਾਂ ਕੋਈ ਹੋਰ ਗਿਆ, ਤਾਂ ਉਸ ਬਾਅਦ ਫਿਰ ਉਹ ਬਰੀਫ ਕਰਦੇ ਹੁੰਦੇ ਨੇ।
ਜੀ।
ਮੈਨੂੰ ਨਹੀਂ ਪਤਾ ਕਿ ਅੱਜ ਸ਼ਿਰਕਤ ਕੌਣ ਕਰ ਰਿਹਾ ਆਪਣੇ ਪੰਜਾਬ ਵੱਲੋਂ।
ਹੂੰ।
ਜੇ ਚੀਫ ਮਿਨਿਸਟਰ ਸਾਹਿਬ ਗਏ ਨੇ ਤੇ ਉਹ ਬਾਹਰ ਨਿਕਲ ਕੇ ਫਿਰ ਗੱਲਬਾਤ ਜਿਹੜੀ ਆ ਉਹ ਕਰਨਗੇ ਕਿ ਹਾਂ ਜੀ ਕੀ ਗੱਲਬਾਤ ਹੋਈ ਆ।
ਜੀ, ਫੇਰ ਹੀ ਸਪਸ਼ਟ ਹੋਏਗਾ ਇਹਦੇ ਬਾਰੇ।
ਹਾਂਜੀ ਹਾਂਜੀ।